Hello everyone, welcome to Excellence Punjabi with Balbir Kaur Chauhan. ਅੱਜ ਅਸੀਂ ਸਾਹਿਤਮਾਲਾ ਵਿੱਚ ਦਰਜ ਨੌਵੀਂ ਕਲਾਸ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਗੁਰਮੁਖ ਸਿੰਘ ਮੁਸਾਫਿਰ ਦੀ ਕਵਿਤਾ ਕੀੜੀ ਅਤੇ ਅਰਦਾਸ ਬਾਰੇ ਲਾਈਨ ਟੂ ਲਾਈਨ ਵਿਆਖਿਆ ਕਰਾਂਗੇ। ਜੇਕਰ ਤੁਹਾਨੂੰ ਇਹ ਕਵਿਤਾ ਪਸੰਦ ਆਂਦੀ ਹੈ, ਵੀਡੀਓ ਪਸੰਦ ਆਂਦੀ ਹੈ, ਤਾਂ ਇਸ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਸਬਸਕ੍ਰਾਈਬ ਕਰਨਾ। ਤਾਂ ਸਭ ਤੋਂ ਪਹਿਲਾਂ ਆਪਾਂ ਗੁਰਮੁਖ ਸਿੰਘ ਮੁਸਾਫਿਰ ਬਾਰੇ, ਕਵੀ ਬਾਰੇ ਜਾਣ ਪਛਾਣ ਕਰ ਲੈਂਦੇ ਹਾਂ ਕਿ ਗਿਆਨੀ ਗੁਰਮੁਖ ਸਿੰਘ ਮੁਸਾਫਿਰ ਦਾ ਜਨਮ ਪੰਦਰਾਂ ਜਨਵਰੀ ਅਠਾਰਾਂ ਸੌ ਨੜਿਨਵੇਂ ਈਸਵੀ ਵਿੱਚ ਭਾਈ ਸੁਜਾਨ ਸਿੰਘ ਦੇ ਘਰ ਪਿੰਡ ਅਧਵਾਲ, ਜ਼ਿਲ੍ਹਾ ਕੈਂਬਲਪੁਰ ਵਿੱਚ ਹੋਇਆ। ਕੁਝ ਦੇਰ ਮਾਸਟਰੀ ਕੀਤੀ। ਉੱਨੀ ਸੌ ਬਾਈ ਵਿੱਚ ਅਕਾਲੀ ਲਹਿਰ ਤੇ ਫਿਰ ਕਾਂਗਰਸ ਲਹਿਰ ਵਿੱਚ ਸ਼ਾਮਲ ਹੋਏ। ਦੇਸ਼ ਦੀ ਆਜ਼ਾਦੀ ਲਈ ਲੜਦਿਆਂ ਜੇਲ੍ਹਾਂ ਕੱਟੀਆਂ। ਆਜ਼ਾਦ ਭਾਰਤ ਵਿੱਚ ਉਹ ਲੋਕ ਸਭਾ ਦੇ ਮੈਂਬਰ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਤੇ ਪੰਜਾਬ ਦੇ ਮੁੱਖ ਮੰਤਰੀ ਵੀ ਰਹੇ। ਗਿਆਨੀ ਗੁਰਮੁਖ ਸਿੰਘ ਮੁਸਾਫਿਰ ਹੋਰਾਂ ਦੀ ਆਰੰਭਿਕ ਕਵਿਤਾ ਧਾਰਮਿਕ ਹੈ ਤੇ ਦੇਸ਼ ਭਗਤੀ ਦਾ ਅੰਸ਼ ਵੀ ਵਧੇਰੇ ਹੈ। ਤੇ ਜਿਹੜੀ ਇਹਨਾਂ ਦੀ ਕਵਿਤਾਵਾਂ ਨੇ, ਉਹ ਪਹਿਲਾਂ ਉਹਨਾਂ ਦਾ ਜਿਹੜੀ ਸਟਾਰਟਿੰਗ ਹੈ, ਆਰੰਭ ਹੈ ਜਿਹੜਾ, ਉਹ ਧਾਰਮਿਕ ਹੈ ਤੇ ਉਹਨਾਂ ਦੀ ਦੇਸ਼ ਭਗਤੀ ਜਿਹੜੀ ਹੈ, ਉਹਨਾਂ ਨੂੰ ਦੇਸ਼ ਨਾਲ ਆਪਣੇ ਬਹੁਤ ਪਿਆਰ ਸੀ, ਤਾਂ ਉਹਨਾਂ ਦਾ ਦੇਸ਼ ਭਗਤੀ ਦਾ ਅੰਸ਼ ਵੀ ਇਹਦੇ ਵਿੱਚ ਕਵਿਤਾ 'ਚ ਬਹੁਤ ਹੈ। ਉਹਨਾਂ ਦੀ ਬਹੁਤੀ ਸਾਹਿਤਿਕ ਰਚਨਾ ਜੇਲ੍ਹ ਸਮੇਂ ਦੀ ਹੈ। ਆਪ ਨੇ ਉਹਨਾਂ ਦੀ ਬਹੁਤੀ ਸਾਹਿਤਿਕ ਰਚਨਾ ਜਿਹੜੀ, ਉਹਨਾਂ ਨੇ ਜ਼ਿਆਦਾ ਸਾਹਿਤ ਜਿਹੜਾ ਰਚਿਆ, ਉਹ ਜੇਲ੍ਹ ਸਮੇਂ ਦਾ। ਉਹ ਜਦੋਂ ਜੇਲ੍ਹ 'ਚ ਸੀ ਤਾਂ ਉਹਨਾਂ ਦੀ ਬਹੁਤ ਸਾਰੀ ਜਿਹੜੀ ਸਾਹਿਤਿਕ ਰਚਨਾ ਹੈ, ਉਹ ਜੇਲ੍ਹ ਦੇ ਵਿੱਚ ਰਚੀ ਹੈ ਉਹਨਾਂ ਨੇ। ਆਪ ਨੇ ਕਵਿਤਾ ਤੋਂ ਛੁੱਟ ਕਹਾਣੀਆਂ ਅਤੇ ਵਿਚਾਰ ਭਰਪੂਰ ਵਾਰਤਕ ਵੀ ਰਚੀ। ਉਹਨਾਂ ਨੇ ਕਵਿਤਾਵਾਂ ਤੋਂ ਇਲਾਵਾ ਕਹਾਣੀਆਂ ਅਤੇ ਵਾਰਤਕ ਵੀ ਉਹਨਾਂ ਨੇ ਲਿਖੀ ਹੈ। ਉਹਨਾਂ ਦੀਆਂ ਪ੍ਰਸਿੱਧ ਰਚਨਾਵਾਂ ਇਹ ਹਨ: ਪ੍ਰੇਮ ਬਾਣ, ਜੀਵਨ ਪੰਧ, ਮੁਸਾਫਰੀਆਂ, ਸਸਤਾ ਤਮਾਸ਼ਾ, ਗੁਟਾਰ, ਗਾਂਧੀ ਗੀਤਾਂ ਆਦਿ। ਤੇ ਇਹ ਉਹਨਾਂ ਦੀਆਂ ਜਿਹੜੀਆਂ ਨੇ ਪ੍ਰਸਿੱਧ ਰਚਨਾਵਾਂ ਨੇ। ਤਾਂ ਹੁਣ ਆਪਾਂ ਜਿਹੜੀ ਕਵਿਤਾ ਕੀੜੀ ਹੈ, ਉਸ ਦੇ ਬਾਰੇ ਆਪਾਂ ਉਹਦੀ ਲਾਈਨ ਟੂ ਲਾਈਨ ਵਿਆਖਿਆ ਕਰਦੇ ਹਾਂ। ਤਾਂ ਇਹਦੇ ਵਿੱਚ ਕਵੀ ਨੇ ਇੱਕ ਕੀੜੀ ਦੀ ਉਦਾਹਰਨ ਦਿੰਦੇ ਹੋਏ ਕਿਹਾ ਹੈ ਕਿ ਜਿਹੜੀ ਕੀੜੀ ਹੈ, ਉਹ ਹਮੇਸ਼ਾ, ਤੁਸੀਂ ਉਹਨੂੰ ਕੀੜੀ ਨੂੰ ਦੇਖੋਗੇ, ਉਹ ਚਲਦੀ ਹੀ ਰਹਿੰਦੀ ਹੈ, ਉਹ ਰੁਕਦੀ ਨਹੀਂ। ਜਦੋਂ ਵੀ ਅਸੀਂ ਕੀੜੀ ਨੂੰ ਦੇਖਾਂਗੇ, ਕੀੜੀ ਨੂੰ ਖੜ੍ਹੇ ਕਦੀ ਨਹੀਂ ਦੇਖਦੇ, ਕੀੜੀ ਹਮੇਸ਼ਾ ਹੀ ਚਲਦੀ ਰਹਿੰਦੀ ਹੈ। ਵਧਦੀ ਜਾਏ, ਵਧਦੀ ਜਾਏ, ਤਾਂਘ ਕਿਸੇ ਵਿੱਚ ਵਧਦੀ ਜਾਏ। ਜਿਹੜੀ ਕੀੜੀ ਹੈ, ਉਹ ਹਮੇਸ਼ਾ ਚਲਦੀ ਹੀ ਰਹਿੰਦੀ ਹੈ, ਕਿਉਂਕਿ ਚੱਲਣ ਦਾ ਨਾਮ ਹੀ ਜ਼ਿੰਦਗੀ ਹੈ। ਤਾਂ ਇਹਦੇ ਵਿੱਚ ਕਵੀ ਨੇ, ਗੁਰਮੁਖ ਸਿੰਘ ਮੁਸਾਫਰ ਜੀ ਨੇ ਕੀੜੀ ਦੀ ਤੁਲਨਾ ਦਿੰਦੇ ਹੋਏ ਕਿਹਾ ਕਿ ਜਿਹੜੀ ਇਹ ਜ਼ਿੰਦਗੀ ਹੈ, ਇਹਦਾ ਨਾਮ ਚੱਲਣਾ ਹੈ। ਇਹ ਜ਼ਿੰਦਗੀ ਜਿਹੜੀ ਹੈ, ਚਲਦੀ ਹੀ ਚੰਗੀ ਲੱਗਦੀ ਹੈ। ਤਾਂ ਜਿਵੇਂ ਕੀੜੀ ਹੈ, ਉਹ ਵਧਦੀ ਜਾਏ, ਵਧਦੀ ਜਾਏ, ਉਹ ਕੀੜੀ ਜਿਹੜੀ ਹੈ, ਉਹ ਚਲਦੀ ਹੀ ਰਹਿੰਦੀ ਹੈ, ਚਲਦੀ ਹੀ ਰਹਿੰਦੀ ਹੈ। ਅਤੇ ਉਹ ਕਿਸੇ ਦੀ ਤਾਂਘ ਵਿੱਚ, ਜਿਵੇਂ ਉਹ ਉਹਨੂੰ ਕੀੜੀ ਨੂੰ ਕੋਈ ਖਿੱਚ ਹੁੰਦੀ ਹੈ, ਉਹਨੂੰ ਕੋਈ ਤਾਂਘ ਹੈ, ਉਹਨੂੰ ਜਿਵੇਂ ਕਿਸੇ ਨੂੰ ਮਿਲਣ ਦੀ ਕੋਈ ਤਾਂਘ ਹੈ, ਉਹਦੇ ਅੰਦਰ ਕੋਈ ਖਿੱਚ ਹੈ, ਜਿਹਨੂੰ ਉਹ ਮਿਲਣ ਦੀ ਚਾ ਤਾਂਘ ਦੇ ਵਿੱਚ ਜਿਹੜੀ ਹੈ, ਉਹ ਚਲਦੀ ਹੀ ਜਾਂਦੀ ਹੈ।
ਕਿੱਧਰੋਂ ਭਿਣਕ ਪਈ ਭੋਰੇ ਦੀ। ਹੁਣ ਉਹਨੂੰ ਕਿੱਧਰੋਂ ਭਿਣਕ, ਭਿਣਕ ਮਤਲਬ ਖਬਰ, ਜੇ ਉਹਨੂੰ ਕੋਈ ਖਬਰ ਲੱਗਦੀ ਹੈ ਵੀ ਉੱਥੇ ਇੱਕ ਦਾਣਾ ਟੁਕੜਾ ਜਿਹੜਾ ਹੈ ਖਾਣੇ ਦਾ ਪਿਆ। ਕਿੱਧਰੋਂ ਭਿਣਕ ਪਈ ਭੋਰੇ ਦੀ, ਭੋਰੇ ਦੀ ਮਤਲਬ ਇੱਕ ਛੋਟੇ ਜਿਹੇ ਟੁਕੜੇ ਦੀ, ਭਿਣਕ ਮਤਲਬ ਖਬਰ। ਉਹਨੂੰ ਕਿਤੋਂ ਖਬਰ ਲੱਗਦੀ ਹੈ ਕਿ ਉੱਥੇ ਇੱਕ ਛੋਟਾ ਜਿਹਾ ਟੁਕੜਾ ਜਿਹੜਾ ਖਾਣੇ ਦਾ ਪਿਆ ਹੈ, ਤਾਂ ਉਹ ਕੀ ਕਰਦੀ ਹੈ? ਇੱਕ ਦੂਜੀ ਨੂੰ ਖਬਰ ਪਹੁੰਚਾਵੇ। ਤਾਂ ਫਿਰ ਉਹ ਕੀ ਕਰਦੀ ਹੈ? ਇੱਕ ਕੀੜੀ ਦੂਜੀ ਕੀੜੀ ਨੂੰ ਅੱਗੇ ਤੋਂ ਅੱਗੇ ਦੱਸਦੀ ਜਾਂਦੀ ਹੈ ਵੀ ਉੱਥੇ ਇੱਕ ਖਾਣੇ ਦਾ ਛੋਟਾ ਜਿਹਾ ਇੱਕ ਟੁਕੜਾ ਹੈ, ਤਾਂ ਉੱਥੇ ਖਾਣਾ ਪਿਆ, ਤਾਂ ਉਹ ਇੱਕ ਦੂਜੀ ਨੂੰ ਖਬਰ ਪਹੁੰਚਾਉਂਦੀ ਹੈ, ਇੱਕ ਦੂਜੀ ਨੂੰ ਅੱਗੇ ਤੋਂ ਅੱਗੇ ਉਹ ਦੱਸਦੀ ਜਾਂਦੀ ਹੈ। ਵੱਧਦੀ ਜਾਏ, ਵੱਧਦੀ ਜਾਏ, ਉਹ ਚਲਦੀ ਹੀ ਰਹਿੰਦੀ ਹੈ, ਚਲਦੀ ਹੀ ਰਹਿੰਦੀ ਹੈ, ਕਿਉਂਕਿ ਜ਼ਿੰਦਗੀ ਜਿਹੜੀ ਹੈ ਚੱਲਣ ਦਾ ਨਾਂ ਹੈ, ਤੇ ਜਿਹੜੀ ਕੀੜੀ ਹੈ ਉਹ ਕਦੇ ਰੁਕਦੀ ਨਹੀਂ, ਉਹ ਹਮੇਸ਼ਾ ਚੱਲਦੀ ਰਹਿੰਦੀ ਹੈ। ਆਪਣੀ ਧੁਨ ਵਿੱਚ ਮਸਤੀ ਅੰਦਰ, ਉਹ ਆਪਣੀ ਹੀ ਮਸਤੀ ਦੇ ਅੰਦਰ ਚੱਲੇ, ਉਹਨੂੰ ਦੁਨੀਆ ਤੋਂ ਕੋਈ ਪਰਵਾਹ ਨਹੀਂ, ਉਹਨੇ ਕਿਸੇ ਤੋਂ ਕੁਛ ਨਹੀਂ ਲੈਣਾ ਦੇਣਾ, ਉਹ ਆਪਣੀ ਹੀ ਚਾਲ ਦੇ ਵਿੱਚ, ਆਪਣੀ ਹੀ ਧੁਨ ਦੇ ਵਿੱਚ ਜਿਹੜੀ ਹੈ ਉਹ ਚਲਦੀ ਹੀ ਰਹਿੰਦੀ ਹੈ। ਨਹੀਂ ਛੱਡਦੀ ਉੱਦਮ ਦੀ ਵਾਦੀ, ਉਹ ਕਹਿੰਦੇ ਜਿਹੜੀ ਉਹ ਮਿਹਨਤ ਕਰਨੀ ਨਹੀਂ ਛੱਡਦੀ। ਉੱਦਮ ਮਤਲਬ ਮਿਹਨਤ, ਅਤੇ ਉਹ ਵਾਦੀ ਮਤਲਬ ਆਦਤ, ਉਹ ਆਪਣੀ ਜਿਹੜੀ ਉਹਦੀ ਮਿਹਨਤ ਕਰਨ ਦੀ ਆਦਤ ਹੈ ਉਹਨੂੰ ਨਹੀਂ ਛੱਡਦੀ। ਉਹ ਆਪਣੀ ਹੀ ਮਸਤੀ ਦੇ ਵਿੱਚ, ਉਹਨੂੰ ਕਿਸੇ ਤੋਂ ਕੁਛ ਨਹੀਂ ਲੈਣਾ, ਉਹ ਕਿਸੇ ਵੱਲ ਨਹੀਂ ਦੇਖਦੀ, ਉਹ ਸਿਰਫ ਆਪਣੀ ਹੀ ਚਾਲ ਦੇ ਵਿੱਚ ਜਿਹੜੀ ਕੀੜੀ ਹੈ ਉਹ ਚਲਦੀ ਹੀ ਰਹਿੰਦੀ ਹੈ। ਔਖੀ ਹੋ ਸੌਖੀ ਹੋ ਜਾਵੇ, ਉਹ ਚਾਹੇ ਔਖੀ ਹੈ ਸੌਖੀ ਹੈ, ਉਹ ਔਖੀ ਹੁੰਦੀ ਹੈ ਅਤੇ ਆਪਣਾ ਤੁਰੀ ਜਾ ਰਹੀ ਹੈ, ਫਿਰ ਵੀ ਉਹ ਚਲਦੀ ਜਾ ਰਹੀ ਹੈ, ਚਾਹੇ ਔਖੀ ਹੈ ਸੌਖੀ ਹੈ, ਉਹ ਵੱਧਦੀ ਜਾਏ, ਵੱਧਦੀ ਜਾਵੇ। ਉਹ ਚਾਹੇ ਉਹਦੇ 'ਤੇ ਕੋਈ ਵੀ ਦੁੱਖ ਹੈ, ਤਕਲੀਫਾਂ ਨੇ, ਤਾਂ ਬੰਦੇ ਨੂੰ ਹਿੰਮਤ ਨਹੀਂ ਛੱਡਣੀ ਚਾਹੀਦੀ। ਇਸੇ ਤਰ੍ਹਾਂ ਜਿਹੜਾ ਕਵੀ ਹੈ ਇਹਦੇ ਵਿੱਚ ਦੱਸ ਰਿਹਾ ਹੈ ਕਿ ਬੰਦੇ ਨੂੰ ਕਦੇ ਵੀ ਕੋਈ ਔਖੇ ਟਾਈਮ ਸੌਖੇ ਟਾਈਮ ਕਦੇ ਬਈ ਆਪਣੇ ਆਪ ਨੂੰ ਆਪਣੀ ਹਿੰਮਤ ਨਹੀਂ ਹਾਰਨੀ ਚਾਹੀਦੀ, ਜ਼ਿੰਦਗੀ ਦੇ ਵਿੱਚ ਉਹਨੂੰ ਅੱਗੇ ਹੀ ਅੱਗੇ ਵਧਣਾ ਚਾਹੀਦਾ ਹੈ। ਇਹਦੇ ਵਿੱਚ ਕਵੀ ਨੇ ਕੀੜੀ ਦੀ ਕੀੜੀ ਦੀ ਤੁਲਨਾ ਕਰਦੇ ਹੋਏ ਇਹ ਦੱਸਿਆ ਕਿ ਇਨਸਾਨ ਨੂੰ ਜਿਹੜਾ ਹੈ ਆਪਣੇ ਦੁੱਖਾਂ ਤਕਲੀਫਾਂ ਦੇ ਵਿੱਚ ਵੀ ਆਪਣੇ ਆਪ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ, ਉਸ ਨੂੰ ਅੱਗੇ ਤੋਂ ਅੱਗੇ ਜਿਹੜਾ ਹੈ ਵੱਧਦੇ ਰਹਿਣਾ ਚਾਹੀਦਾ ਹੈ। ਔੜ ਸੌੜ ਲਈ ਕਰੇ ਤਿਆਰੀ। ਔੜ ਸੌੜ ਲਈ ਮਤਲਬ ਔਖੇ ਟਾਈਮ ਲਈ, ਔੜ ਸੌੜ ਦਾ ਮਤਲਬ ਔਖਾ ਟਾਈਮ। ਤਾਂ ਜਿਹੜੀ ਕੀੜੀ ਹੈ ਉਹ ਆਪਣੇ ਔਖੇ ਟਾਈਮ ਲਈ, ਉਹ ਔਖੇ ਟਾਈਮ ਲਈ ਆਪਣਾ ਤਾਂ ਜਿਹੜਾ ਅੰਨ ਹੈ ਉਹਨੂੰ ਜਮ੍ਹਾਂ ਕਰਦੀ ਰਹਿੰਦੀ ਹੈ। ਕੀੜੀ ਨੂੰ ਵੀ ਜਾਨ ਪਿਆਰੀ, ਕੀੜੀ ਕਹਿੰਦੇ ਕੀੜੀ ਨੂੰ ਵੀ ਆਪਣੀ ਜਾਨ ਪਿਆਰੀ, ਉਸਨੇ ਵੀ ਰੋਟੀ ਖਾਣੀ ਹੈ, ਉਸਨੇ ਵੀ ਖਾਣਾ ਖਾਣਾ। ਤਾਂ ਉਹ ਜਦੋਂ ਔਖਾ ਜਦੋਂ ਸੋਕਾ ਪੈ ਜਾਂਦਾ, ਤਾਂ ਜਦੋਂ ਸੋਕਾ ਪੈ ਜਾਂਦਾ, ਖਾਣਾ ਖਾਣ ਨੂੰ ਨਹੀਂ ਮਿਲਦਾ, ਤਾਂ ਉਹ ਆਪਣੇ ਉਸ ਬੁਰੇ ਦਿਨਾਂ ਦੇ ਲਈ, ਉਸ ਬੁਰੇ ਵਕਤ ਦੇ ਲਈ ਉਹ ਆਪਣਾ ਜਿਹੜਾ ਖਾਣਾ ਹੈ ਉਹ ਇਕੱਠਾ ਕਰਕੇ ਰੱਖਦੀ ਹੈ। ਔੜ ਸੌੜ ਲਈ ਕਰੇ ਤਿਆਰੀ, ਉਹ ਆਪਣੇ ਔਖੇ ਟਾਈਮ ਲਈ ਜਿਹੜਾ ਉਹ ਖਾਣੇ ਦੀ ਤਿਆਰੀ ਰੱਖਦੀ ਹੈ ਕਰਕੇ, ਕਿਉਂਕਿ ਉਹਨੂੰ ਵੀ ਜਾਨ ਪਿਆਰੀ ਹੈ, ਉਹਨੇ ਵੀ ਜੀਣਾ ਹੈ, ਤਾਂ ਉਹ ਜ਼ਿੰਦਗੀ ਦੇ ਵਿੱਚ ਆਪਣੇ ਔਖੇ ਵਕਤ ਦੇ ਲਈ ਆਪਣਾ ਖਾਣਾ ਜਿਹੜਾ ਉਹ ਇਕੱਠਾ ਕਰਕੇ ਰੱਖਦੀ ਹੈ। ਇਸੇ ਤਰ੍ਹਾਂ ਇਨਸਾਨ ਨੂੰ ਆਪਣੇ ਬੁਰੇ ਵਕਤ ਦੇ ਲਈ ਵੀ ਆਪਣਾ ਜਿਹੜਾ ਬੁਰਾ ਵਕਤ, ਉਹਦੇ ਕਦੀ ਜ਼ਿੰਦਗੀ 'ਚ ਬੁਰਾ ਵਕਤ ਆਉਂਦਾ, ਤਾਂ ਉਹਦੇ ਲਈ ਪੂਰੀ ਤਿਆਰੀ ਕਰਕੇ ਰੱਖਣੀ ਚਾਹੀਦੀ ਹੈ, ਉਹਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ।
ਤੁਰਿਆ ਰਹਿਣਾ, ਤੁਰਿਆ ਰਹਿਣਾ, ਹੌਲੀ ਪਰ ਹਫਣਾ ਨਹੀਂ ਬਹਿਣਾ। ਉਹ ਕਹਿੰਦੀ ਹੈ, ਕਵੀ ਕਹਿ ਰਿਹਾ ਕਿ ਤੁਰਿਆ ਰਹਿਣਾ, ਤੁਰਿਆ ਰਹਿਣਾ, ਹੌਲੀ ਪਰ ਹਫਣਾ ਨਹੀਂ ਬਹਿਣਾ। ਉਹ ਕਹਿੰਦੀ ਜਿਹੜੀ ਕੀੜੀ ਹੈ ਉਹ ਤੁਰਦੀ ਹੀ ਰਹਿੰਦੀ ਹੈ, ਤੁਰਦੀ ਹੀ ਰਹਿੰਦੀ ਹੈ, ਹੌਲੀ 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 ਉਹ ਚੱਲਦੀ ਰਹਿੰਦੀ ਹੈ, ਪਰ ਹਫਣਾ ਨਹੀਂ ਬਹਿਣਾ। ਪਰ ਉਹ ਜਿਹੜਾ ਵੀ ਹੈ ਉਹ ਥੱਕਦੀ ਨਹੀਂ, ਉਹ ਥੱਕ ਕੇ ਹੱਫ ਕੇ ਬੈਠਦੀ ਨਹੀਂ। ਤਾਂ ਕੀੜੀ ਜਿਹੜੀ ਹੈ ਉਹ ਚਲਦੀ ਹੀ ਰਹਿੰਦੀ ਹੈ। ਤਾਂ ਇਸੇ ਤਰ੍ਹਾਂ ਇਨਸਾਨ ਨੂੰ ਵੀ ਹੌਲੀ ਹੌਲੀ ਜਿਹੜੇ ਨੇ ਆਪਣੀ ਜ਼ਿੰਦਗੀ ਦੇ ਜਿਹੜੇ ਵੀ ਕੰਮ ਨੇ, ਹੌਲੀ ਹੌਲੀ ਜਿਹੜੇ ਨੇ ਉਹਨਾਂ ਨੂੰ ਕਰਦੇ ਰਹਿਣਾ ਚਾਹੀਦਾ। ਇਹ ਨਹੀਂ ਵੀ ਜਲਦੀ ਜਲਦੀ ਸਾਰੇ ਕੰਮ ਕਰ ਲਏ ਅਤੇ ਚਲੋ ਥੱਕ ਹਾਰ ਕੇ ਬੈਠ ਜਾਵੇ, ਨਹੀਂ, ਹੌਲੀ ਹੌਲੀ ਜਿਹੜੇ ਨੇ ਜ਼ਿੰਦਗੀ ਦੇ ਕੰਮਾਂ ਨੂੰ ਕਰਦੇ ਰਹਿਣਾ ਚਾਹੀਦਾ। ਤਾਂ ਇਸ ਤਰ੍ਹਾਂ ਕਵੀ ਜਿਹੜਾ ਹੈ ਅੱਗੇ ਦੱਸ ਰਿਹਾ ਹੈ ਕਿ ਬਹੁਤੀ ਤੇਜ਼ੀ ਬਹੁਤ ਥਕਾਵੇ। ਕਹਿੰਦੇ ਜਿਹੜੀ ਬਹੁਤ ਜਲਦਬਾਜ਼ੀ 'ਚ ਜਦੋਂ ਅਸੀਂ ਕੰਮ ਕਰਦੇ ਹਾਂ, ਬਹੁਤੀ ਤੇਜ਼ੀ ਬਹੁਤ ਥਕਾਵੇ। ਕਹਿੰਦੇ ਜਦੋਂ ਅਸੀਂ ਜਲਦੀ ਬਹੁਤ ਆਪਣਾ ਜਲਦੀ ਜਲਦੀ ਕੰਮ ਕਰਦੇ ਹਾਂ ਤਾਂ ਅਸੀਂ ਥੱਕ ਜਾਂਦੇ ਹਾਂ। ਤਾਂ ਜਿਹੜੀ ਉਹ ਕੀੜੀ ਆ ਉਹ ਤੇਜ਼ੀ ਨਹੀਂ ਦਿਖਾਉਂਦੀ, ਉਹ ਹੌਲੀ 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 ਚਲਦੀ ਰਹਿੰਦੀ ਹੈ। ਹੂਟਿਆਂ ਮੰਜ਼ਿਲ ਦੂਰ ਦਿਸਾਵੇ। ਉਹ ਜਦੋਂ ਬੰਦਾ ਥੱਕ ਜਾਂਦਾ ਤਾਂ ਫਿਰ ਜਿਹੜੀ ਮੰਜ਼ਿਲ ਹੈ ਉਹ ਬਹੁਤ ਦੂਰ ਦਿਖਣ ਲੱਗ ਜਾਂਦੀ ਹੈ। ਥੱਕੇ ਹੋਏ ਬੰਦੇ ਨੂੰ ਉਸ ਥੋੜ੍ਹੀ ਜਿਹੀ ਜਗ੍ਹਾ 'ਤੇ ਵੀ ਜਾਣਾ ਉਸਨੂੰ ਔਖਾ ਲੱਗ ਜਾਂਦਾ, ਕਿਉਂਕਿ ਉਹ ਥੱਕ ਗਿਆ। ਤਾਂ ਥੱਕਿਆ ਹੋਇਆ ਬੰਦਾ ਉਹ ਥੋੜ੍ਹੀ ਜਿਹੀ ਦੂਰ ਮੰਜ਼ਿਲ 'ਤੇ ਵੀ ਨਹੀਂ ਪਹੁੰਚ ਸਕਦਾ। ਇਸ ਲਈ ਹੌਲੇ ਹੌਲੇ ਜਿਹੜਾ ਹੈ ਆਪਣੀ ਮੰਜ਼ਿਲ ਤੱਕ ਪਹੁੰਚਿਆ ਜਾ ਸਕਦਾ ਹੈ। ਹੌਲੀ ਹੌਲੀ ਚੱਲੋ ਪਰ ਆਪਣੀ ਮੰਜ਼ਿਲ ਤੱਕ ਪਹੁੰਚੋ। ਜੇ ਤੁਸੀਂ ਥੱਕ ਜਾਓਗੇ, ਹੁਟਿਆਂ ਮੰਜ਼ਿਲ ਦੂਰ ਦਿਸਾਵੇ। ਜੇ ਬੰਦਾ ਥੱਕ ਜਾਂਦਾ ਹੈ ਤਾਂ ਜਿਹੜੀ ਮੰਜ਼ਿਲ ਨੇੜੇ ਹੁੰਦੀ ਹੈ ਤਾਂ ਉਹ ਵੀ ਦੂਰ ਦਿਖਣ ਲੱਗ ਪੈਂਦੀ ਹੈ। ਹੌਲੀ ਹੌਲੀ ਤੁਰਦੀ ਜਾਂਦੀ, ਜਿਹੜੀ ਕੀੜੀ ਹੈ ਉਹ ਹੌਲੀ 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 ਤੁਰਦੀ ਜਾਂਦੀ ਹੈ, ਤੁਰਦੀ ਜਾਂਦੀ, ਤੁਰਦੀ ਜਾਂਦੀ, ਤਾਂ ਉਹ ਤੁਰੀ ਜਾਂਦੀ ਹੈ, ਤੁਰੀ ਜਾਂਦੀ ਹੈ। ਇਸੇ ਤਰ੍ਹਾਂ ਇਨਸਾਨ ਨੂੰ ਵੀ ਹੌਲੀ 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 ਆਪਣੀ ਜ਼ਿੰਦਗੀ ਦੇ ਵਿੱਚ ਤੁਰਿਆ ਰਹਿਣਾ ਚਾਹੀਦਾ ਹੈ, ਜ਼ਿੰਦਗੀ ਦੇ ਸਾਰੇ ਕੰਮਾਂ ਨੂੰ ਕਰਨਾ ਚਾਹੀਦਾ। ਹੌਲੀ ਹੌਲੀ ਕਰਦੇ ਰਹੋ ਤਾਂ ਸਾਰੇ ਤੁਹਾਡੀ ਮੰਜ਼ਿਲ ਜਿਹੜੀ ਹੈ ਤੁਹਾਨੂੰ ਨੇੜੇ ਦਿਖੇਗੀ। ਜੇ ਤੁਸੀਂ ਜਲਦੀ ਜਲਦੀ ਕੰਮ ਕਰੋਗੇ ਤਾਂ ਤੁਹਾਡੀ ਉਹ ਜਿਹੜੀ ਨੇੜੇ ਮੰਜ਼ਿਲ ਹੈ ਉਹ ਵੀ ਤੁਹਾਨੂੰ ਦੂਰ ਦਿਖੇਗੀ। ਧੁਨ ਦੇ ਪੱਕੇ ਧੀਰਜ ਵਾਲੇ, ਤੋਰ ਨਾ ਛੱਡਣ ਪੈਣ ਨਾ ਕਾਹਲੇ। ਉਹ ਕਹਿੰਦੇ ਜਿਹੜੇ ਧੁਨ ਦੇ ਪੱਕੇ ਹੁੰਦੇ ਨੇ, ਜਿਨ੍ਹਾਂ ਦੇ ਗਹਿਰ ਗੰਭੀਰ ਵਾਲੇ ਹੁੰਦੇ, ਧੀਰਜ ਮਤਲਬ ਜਿਹੜੇ ਧੀਰਜ ਰੱਖਣ ਵਾਲੇ ਹੁੰਦੇ ਨੇ, ਜਿਨ੍ਹਾਂ ਨੂੰ ਗੰਭੀਰ ਲੋਕ ਹੁੰਦੇ ਨੇ, ਧੁਨ ਦੇ ਪੱਕੇ, ਉਹ ਆਪਣੀ ਧੁਨ ਦੇ ਪੱਕੇ ਹੁੰਦੇ ਨੇ ਵੀ ਮੈਂ ਇਹ ਕੰਮ ਕਰਨਾ ਹੀ ਕਰਨਾ ਹੈ। ਤਾਂ ਉਹ ਬੜੇ ਗੰਭੀਰ ਹੁੰਦੇ ਨੇ ਇਸ ਵਿਸ਼ੇ ਨੂੰ ਲੈ ਕੇ ਵੀ ਅਸੀਂ ਇਸ ਆਪਣੇ ਕੰਮ ਨੂੰ ਪੂਰਾ ਕਰਨਾ ਹੈ। ਤੋਰ ਨਾ ਛੱਡਣ ਪੈਣ ਨਾ ਕਾਹਲੇ, ਤਾਂ ਉਹ ਇਸ ਨੂੰ ਛੱਡਦੇ ਨਹੀਂ, ਉਹ ਕਾਹਲੇ ਨਹੀਂ ਪੈਂਦੇ ਵੀ ਅਸੀਂ ਇਹ ਜਲਦੀ ਜਲਦੀ ਇਹ ਕੰਮ ਖਤਮ ਕਰ ਲਈਏ। ਕਾਹਲੇ ਪੈ ਜਾਂਦੇ ਨੇ, ਕਾਹਲੇ ਮਤਲਬ ਜਲਦੀ ਜਲਦੀ, ਤਾਂ ਉਹ ਕਾਹਲੇ ਨਹੀਂ ਪੈਂਦੇ। ਉਹ ਕਹਿੰਦੇ ਨੇ ਅਸੀਂ ਇਸ ਕੰਮ ਨੂੰ ਕਰਨਾ ਹੈ, ਤਾਂ ਉਹ ਇਸ ਚੀਜ਼ ਨੂੰ ਛੱਡਦੇ ਨਹੀਂ, ਅੱਧ ਵਿੱਚ ਨਹੀਂ ਛੱਡਦੇ। ਨਦੀਆਂ ਚਾਲ ਗੰਭੀਰ ਚਲਦੀਆਂ, ਜਿਹੜੀਆਂ ਨਦੀਆਂ ਨੇ ਉਹ ਵੀ ਆਪਣੀ ਚਾਲ ਦੇ ਵਿੱਚ ਮਸਤ ਤੁਰੀਆਂ ਹੀ ਜਾਂਦੀਆਂ ਨੇ। ਤੁਸੀਂ ਨਦੀਆਂ ਨੂੰ ਰੁਕਿਆ ਦੇਖਿਆ ਕਦੀ? ਨਹੀਂ।
ਤਾਂ ਜਿਹੜੀਆਂ ਨਦੀਆਂ ਨੇ ਉਹ ਵੀ ਆਪਣੀ ਚਾਲ ਦੇ ਵਿੱਚ ਚਲਦੀਆਂ ਹੀ ਰਹਿੰਦੀਆਂ ਨੇ, ਗੰਭੀਰ ਚਾਲ ਚਲਦੀਆਂ ਰਹਿੰਦੀਆਂ ਨੇ। ਸ਼ੌ ਸਾਗਰ ਵਿੱਚ ਜਾ ਰਲਦੀਆਂ ਅਤੇ ਅੰਤ 'ਚ ਕੀ ਹੁੰਦਾ ਹੈ? ਉਹ ਮਹਾਸਾਗਰ, ਸ਼ੌ ਸਾਗਰ ਮਤਲਬ ਮਹਾਸਾਗਰ। ਤਾਂ ਅੰਤ ਵਿੱਚ ਕੀ ਹੁੰਦਾ? ਉਸ ਜਾ ਕੇ ਮਹਾਸਾਗਰ ਦੇ ਵਿੱਚ ਮਿਲ ਜਾਂਦੀਆਂ ਨੇ, ਆਪਣੀ ਮੰਜ਼ਿਲ ਨੂੰ ਪਾ ਲੈਂਦੀਆਂ ਨੇ ਨਦੀਆਂ। ਇਸੇ ਤਰ੍ਹਾਂ ਕਵੀ ਨੇ ਇਹਦੇ ਵਿੱਚ ਦੱਸਿਆ ਉਦਾਹਰਨ ਵੀ ਜਿਹੜੇ ਧੁਨ ਦੇ ਪੱਕੇ ਹੁੰਦੇ ਨੇ, ਜਿਹੜੀ ਆਪਣੀ ਲਗਨ ਦੇ ਪੱਕੇ ਹੁੰਦੇ ਨੇ, ਉਹਨਾਂ ਦੇ ਅੰਦਰ ਹੁੰਦਾ ਵੀ ਉਹ ਹੁੰਦਾ, ਵਿਸ਼ਵਾਸ ਹੁੰਦਾ ਵੀ ਅਸੀਂ ਜਿਹੜਾ ਇਸ ਕੰਮ ਨੂੰ ਨਹੀਂ ਛੱਡਣਾ। ਤੋਰ ਨਾ ਛੱਡਣ ਪੈਣ ਨਾ ਕਾਹਲੇ, ਉਹ ਕਾਹਲੇ ਨਹੀਂ ਪੈਂਦੇ, ਜਲਦੀ ਨਹੀਂ ਕਰਦੇ ਉਹ। ਨਦੀਆਂ ਚਾਲ ਗੰਭੀਰ ਚੱਲਦੀਆਂ, ਜਿਹੜੀਆਂ ਨਦੀਆਂ ਉਹ ਆਪਣੀ ਗੰਭੀਰ ਚਾਲ 'ਚ ਚਲਦੀਆਂ ਰਹਿੰਦੀਆਂ ਨੇ ਅਤੇ ਅਖੀਰ 'ਚ ਜਾ ਕੇ ਉਹ ਆਪਣੀ ਮੰਜ਼ਿਲ ਨੂੰ ਪਾ ਲੈਂਦੀਆਂ ਨੇ, ਸ਼ੋਹ ਸਾਗਰ ਵਿੱਚ ਜਾ ਕੇ ਰਲ ਜਾਂਦੀਆਂ ਨੇ, ਮਹਾਸਾਗਰ ਵਿੱਚ ਜਾ ਕੇ ਉਹ ਰਲ ਜਾਂਦੀਆਂ ਨੇ, ਉਸ ਨੂੰ ਜਾ ਕੇ ਮਿਲ ਜਾਂਦੀਆਂ ਹਨ। ਥੰਮਣਾ ਰੁਕਣਾ ਮੌਤ ਨਿਸ਼ਾਨੀ। ਕਵੀ ਇਹਦੇ 'ਚ ਦੱਸ ਰਿਹਾ ਕਿ ਨਾ ਜੇ ਬੰਦਾ ਰੁਕ ਜਾਂਦਾ ਹੈ, ਇਨਸਾਨ ਰੁਕ ਜਾਂਦਾ, ਕੰਮ ਕਰਨਾ ਛੱਡ ਦਿੰਦਾ, ਹੱਡ ਹਰਾਮ ਹੋ ਜਾਂਦਾ, ਉਹ ਪਿਆ ਰਹਿੰਦਾ, ਤਾਂ ਇਹ ਨਿਸ਼ਾਨੀ ਕਿਸ ਚੀਜ਼ ਦੀ ਹੈ? ਮੌਤ ਦੀ ਨਿਸ਼ਾਨੀ ਹੈ। ਕਿਉਂਕਿ ਚੱਲ ਚਲਦੇ ਰਹਿਣਾ ਜ਼ਿੰਦਗੀ ਦਾ ਨਾਮ ਹੈ ਅਤੇ ਜੇ ਰੁਕ ਜਾਂਦਾ ਇਨਸਾਨ, ਉਹ ਕੰਮਕਾਰ ਛੱਡ ਕੇ ਪਿਆ ਰਹਿੰਦਾ, ਤਾਂ ਇਹ ਜਿਹੜੀ ਹੈ ਮੌਤ ਦੀ ਨਿਸ਼ਾਨੀ ਹੈ। ਦਏ ਸੜਾਂਦ ਖੜੋਤਾ ਪਾਣੀ, ਜਿਸ ਤਰ੍ਹਾਂ ਖੜ੍ਹਾ ਪਾਣੀ, ਜੇ ਪਾਣੀ ਚੱਲਦਾ ਰਹੇਗਾ ਤਾਂ ਉਹ ਸਾਫ਼ ਹੈ, ਨਿਰਮਲ ਹੈ, ਸਵੱਛ ਹੈ, ਅਤੇ ਜੇ ਪਾਣੀ ਖੜੋ ਜਾਏਗਾ ਤਾਂ ਉਹਦੇ ਵਿੱਚ ਕੀ ਹੋਏਗਾ? ਉਹਦੇ ਸੜਾਂਦ ਆਉਣ ਲੱਗ ਜਾਏਗੀ, ਉਹਦੇ 'ਚ ਮੁਸ਼ਕ ਆਉਣ ਲੱਗ ਜਾਏਗੀ। ਤਾਂ ਜਿਵੇਂ ਪਾਣੀ ਖੜ੍ਹਾ ਪਾਣੀ ਜਿਹੜਾ ਉਹ ਕਦੀ ਸਾਫ਼ ਪਾਣੀ ਨਹੀਂ ਬਣ ਸਕਦਾ ਅਤੇ ਉਹਦੇ ਵਿੱਚ ਉਹ ਸੜਾਂਦ ਆਉਣ ਲੱਗ ਜਾਂਦੀ ਹੈ, ਉਹਦੇ 'ਚ ਮੁਸ਼ਕ ਆ ਜਾਂਦੀ ਹੈ। ਤਾਂ ਇਸ ਤਰ੍ਹਾਂ ਜਿਸ ਤਰ੍ਹਾਂ ਜ਼ਿੰਦਗੀ ਜਿਹੜੀ ਹੈ ਚੱਲਣ ਦਾ ਨਾਮ ਹੈ ਅਤੇ ਖੜ੍ਹੀ ਜ਼ਿੰਦਗੀ ਕੀ ਹੈ? ਮੌਤ ਦੀ ਨਿਸ਼ਾਨੀ। ਅਤੇ ਖੜ੍ਹੇ ਪਾਣੀ ਦੇ ਵਿੱਚ ਕੀ ਹੈ? ਸੜਾਂਦ ਆ ਜਾਂਦੀ ਹੈ, ਤਾਂ ਉਹ ਮੁਸ਼ਕ ਮਾਰ ਜਾਂਦਾ ਪਾਣੀ। ਇਸ ਲਈ ਜਿਵੇਂ ਪਾਣੀ ਚੱਲਦਾ ਰਹਿੰਦਾ, ਇਸ ਤਰ੍ਹਾਂ ਇਨਸਾਨ ਦੀ ਜ਼ਿੰਦਗੀ ਜਿਹੜੀ ਹੈ ਉਹ ਵੀ ਚੱਲਦੀ ਰਹਿਣੀ ਚਾਹੀਦੀ ਹੈ। ਤੁਰਦੀ ਜਾਂਦੀ, ਤੁਰਦੀ ਜਾਂਦੀ, ਤਾਂ ਕਵੀ ਕਹਿੰਦਾ ਜਿਹੜੀ ਕੀੜੀ ਹੈ ਉਹ ਚਲਦੀ ਹੀ ਜਾਂਦੀ ਹੈ, ਚਲਦੀ ਹੀ ਜਾਂਦੀ ਹੈ। ਤਾਂ ਅੱਗੇ ਕਵੀ ਕਹਿ ਰਿਹਾ, ਇੱਕ ਦੂਜੀ ਨੂੰ ਨਾਲ ਰਲਾਉਂਦੀ, ਇੱਕ ਇੱਧਰੋਂ ਇੱਕ ਅੱਗੋਂ ਆਵੇ, ਇੱਕ ਦੂਜੀ ਨੂੰ ਨਾ ਟਕਰਾਵੇ, ਵੱਧਦੀ ਜਾਵੇ, ਵੱਧਦੀ ਜਾਵੇ। ਹੁਣ ਕਵੀ ਇਹਦੇ 'ਚ ਕਹਿ ਰਿਹਾ ਕਿ ਜਦੋਂ ਕੀੜੀ ਜਾ ਰਹੀ ਹੁੰਦੀ ਹੈ ਤਾਂ ਇੱਕ ਦੂਸਰੇ ਨੂੰ, ਜਦੋਂ ਤੁਸੀਂ ਕੀੜੀਆਂ ਦੀ ਲਾਈਨ ਨੂੰ ਦੇਖੋਗੇ ਤਾਂ ਉਹ ਚੱਲਦੀ ਜਾ ਰਹੀ ਹੈ, ਤਾਂ ਇੱਕ ਦੂਜੇ ਨੂੰ ਨਾਲ ਰਲਾ ਲੈਂਦੀ ਹੈ। ਤਾਂ ਇੱਕ ਚੱਲਦੀ ਹੈ, ਨਾਲ ਨਾਲ ਦੂਜੀ ਵੀ ਉਹਦੇ ਪਿੱਛੇ ਪਿੱਛੇ ਚੱਲ ਪੈਂਦੀ ਹੈ। ਅਤੇ ਜਿਸ ਤਰ੍ਹਾਂ ਕੀੜੀਆਂ ਦੀ ਲਾਈਨ ਹੁੰਦੀ ਹੈ, ਇੱਕ ਇੱਧਰੋਂ ਆ ਰਹੀ ਹੈ, ਇੱਕ ਇੱਧਰੋਂ ਜਾ ਰਹੀ ਹੈ, ਤਾਂ ਉਹ ਆਪਸ ਵਿੱਚ ਇੱਕ ਦੂਜੇ ਨੂੰ ਟਕਰਾਉਂਦੀਆਂ ਨਹੀਂ, ਸਗੋਂ ਨਾਲ ਰਲ ਮਿਲ ਕੇ ਉਹ ਜਿਹੜੀਆਂ ਨੇ ਅੱਗੇ ਤੋਂ ਅੱਗੇ ਆਪਣੀ ਮੰਜ਼ਿਲ ਵੱਲ ਨੂੰ ਵੱਧਦੀਆਂ ਨੇ। ਤਾਂ ਇਸੇ ਤਰ੍ਹਾਂ ਇਨਸਾਨ ਨੂੰ ਹੋਰ ਬੰਦਿਆਂ ਨੂੰ ਵੀ ਆਪਣੇ ਨਾਲ ਲੈ ਕੇ, ਆਪਣੀ ਜ਼ਿੰਦਗੀ ਦੇ ਵਿੱਚ ਨਾਲ ਲੈ ਕੇ, ਇੱਕ ਤੋਂ ਇੱਕ ਬੰਦਿਆਂ ਨੂੰ ਆਪਣੇ ਨਾਲ ਇੱਕ ਦੂਜੇ ਨੂੰ ਮਿਲਾਉਣਾ ਚਾਹੀਦਾ, ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਹੈ, ਮਦਦ ਕਰਨੀ ਚਾਹੀਦੀ ਹੈ। ਅਤੇ ਇਸ ਤਰ੍ਹਾਂ ਕੀੜੀ ਦੀ ਤੁਲਨਾ ਦਿੰਦੇ ਹੋਏ ਜਿਹੜਾ ਕਵੀ ਹੈ ਉਹ ਉਹ ਦੱਸ ਰਿਹਾ ਵੀ ਇੱਕ ਦੂਜੇ ਨੂੰ ਨਾਲ ਰਲਦੀ, ਇੱਕ ਦੂਜੇ ਦੀ ਮਦਦ ਕਰਦੇ ਹੋਏ ਜਿਹੜੇ ਹੈ ਵੀ ਇੱਕ ਦੂਸਰੇ ਨੂੰ ਆਪਣੀ ਮੰਜ਼ਿਲ ਤੱਕ ਪਹੁੰਚਣਾ ਚਾਹੀਦਾ।
ਜੇ ਹੱਥ ਆਇਆ ਭਾਰਾ ਦਾਣਾ, ਹੁਣ ਕੀੜੀ ਹੈ, ਕਹਿ ਰਹੀ ਹੈ ਜੇ ਉਹਦੇ ਹੱਥ ਕੋਈ ਭਾਰੀ ਦਾਣਾ ਆ ਜਾਂਦਾ, ਜਦੋਂ ਉਹ ਜਾ ਰਹੀ ਹੈ ਕੀੜੀ ਤਾਂ ਉਹਦੇ ਹੱਥ 'ਚ ਕੋਈ ਭਾਰੀ ਦਾਣਾ ਆ ਜਾਂਦਾ, ਕੋਈ ਭਾਰੀ ਖਾਣੇ ਦਾ ਥੋੜ੍ਹਾ ਜਿਹਾ ਟੁਕੜਾ, ਕੋਈ ਥੋੜ੍ਹਾ ਜਿਹਾ ਭਾਰੀ ਆ ਜਾਂਦਾ, ਜੋ ਉਹ ਚੁੱਕ ਨਹੀਂ ਸਕਦੀ, ਤਾਂ ਉਹ ਕੀ ਕਰਦੇ ਨੇ? ਚਵਾਂ ਨੇ ਰਲ ਮਿਲ ਕੇ ਚਾਣਾ। ਤਾਂ ਫਿਰ ਚਵਾਂ ਨੇ ਮਤਲਬ ਚਾਰ ਜਣੀਆਂ ਨੇ, ਚਾਰ ਕੀੜੀਆਂ ਨੇ, ਚਾਰ ਪੰਜ ਕੀੜੀਆਂ ਨੇ, ਉਹਨਾਂ ਨੂੰ ਮਿਲ ਕੇ ਚਾਣਾ ਮਤਲਬ ਚੁੱਕਣਾ। ਤਾਂ ਉਹ ਦਾਣਾ ਜਿਹੜਾ ਹੈ ਉਹ ਸਾਰੀਆਂ ਰਲ ਮਿਲ ਕੇ ਉਸ ਦਾਣੇ ਨੂੰ ਚੁੱਕ ਕੇ ਫਿਰ ਤੁਰਦੀਆਂ ਨੇ। ਤਾਂ ਇਸੇ ਤਰ੍ਹਾਂ ਇਨਸਾਨ ਦੇ ਅੰਦਰ ਜੇ ਮੁਸੀਬਤ ਆ ਜਾਂਦੀ ਹੈ, ਇੱਕ ਦੇ ਅੰਦਰ ਮੁਸੀਬਤ ਹੈ ਤਾਂ ਦੋ ਚਾਰ ਬੰਦਿਆਂ ਨੂੰ ਮਿਲ ਕੇ ਉਹਨਾਂ ਦੀ ਮੁਸੀਬਤ ਜਿਹੜੀ ਆਪਸ ਵਿੱਚ ਹੱਲ ਕਰ ਲੈਣੀ ਚਾਹੀਦੀ ਹੈ, ਇੱਕ ਦੂਜੇ ਦੀ ਮੁਸੀਬਤ ਵਿੱਚ ਸਾਥ ਦੇਣਾ ਚਾਹੀਦਾ ਹੈ। ਇੱਕ ਢੂੰਡੇ ਇੱਕ ਚੁੱਕ ਲਿਆਵੇ, ਇੱਕ ਕੀੜੀ ਲੱਭ ਕੇ ਲਿਆਂਦੀ ਹੈ, ਦੂਜੀ ਚੁੱਕ ਕੇ ਲਿਆਂਦੀ ਹੈ, ਅਗਲੀ ਅਗਲੀ ਤੀਕ ਪਹੁੰਚ ਪਹੁੰਚਾਵੇ। ਤਾਂ ਉਹ ਇੱਕ ਦੂਜੇ ਨੂੰ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਇੱਕ ਦੂਜੇ ਤੱਕ ਉਹ ਪਹੁੰਚਾਉਂਦੀਆਂ ਹਨ। ਇੱਕ ਦੇ ਪਿੱਛੇ ਇੱਕ ਤੁਰੰਦੀ, ਮਿਲਵਾਂ ਉੱਦਮ ਜਥੇਬੰਦੀ। ਤਾਂ ਇੱਕ ਦੇ ਪਿੱਛੇ ਇੱਕ ਤੁਰਦੀ ਹੈ ਅਤੇ ਮਿਲ ਕੇ ਇਹ ਜਿਹੜਾ ਉੱਦਮ ਕਰਦੀਆਂ ਨੇ, ਮਤਲਬ ਮਿਹਨਤ ਕਰਦੀਆਂ ਜਥੇਬੰਦੀ ਦੇ ਵਿੱਚ, ਇਹ ਸਾਰੀਆਂ ਮਿਲ ਕੇ ਜਿਹੜੀਆਂ ਨੇ ਇਹ ਮਿਲ ਕੇ ਕੰਮ ਕਰਦੀਆਂ ਨੇ। ਜਿਹੜੀਆਂ ਕੀੜੀਆਂ ਨੇ ਇਹ ਮਿਲ ਕੇ ਜਥੇਬੰਦੀ ਦੇ ਵਿੱਚ ਕੰਮ ਕਰਦੀਆਂ ਨੇ। ਇਹ ਇਹਨਾਂ ਦੀ ਗੁੱਟਬੰਦੀ ਹੁੰਦੀ ਪੂਰੀ। ਇਹ ਜਦੋਂ ਕੋਈ ਇੰਨਾ ਭਾਰੀ ਇਹਨਾਂ ਨੂੰ ਕੋਈ ਕੰਮ ਆ ਜਾਂਦਾ, ਇਹਨਾਂ ਦੇ 'ਤੇ ਕੋਈ ਮੁਸੀਬਤ ਆ ਜਾਂਦੀ, ਇਹਨਾਂ ਦੇ ਕੋਈ ਵੱਡਾ ਕੋਈ ਖਾਣੇ ਦਾ ਵੱਡਾ ਟੁਕੜਾ ਇਹਨਾਂ ਨੂੰ ਮਿਲ ਜਾਂਦਾ, ਤਾਂ ਇਹ ਦੂਜੀਆਂ ਇੱਕ ਦੂਜੇ ਨਾਲ ਮਿਲ ਕੇ ਜਿਹੜੀਆਂ ਨੇ ਇਹ ਉਸ ਨੂੰ ਅੱਗੇ ਤੋਂ ਅੱਗੇ ਚੁੱਕਦੀਆਂ ਨੇ। ਚਾਰ ਜਣੀਆਂ ਉਹਨੂੰ ਰਲ ਕੇ ਚੱਕਦੇ ਨੇ ਕੀੜੀਆਂ। ਤਾਂ ਇਹ ਮਿਲ ਕੇ ਉੱਦਮ ਕਰਦੀਆਂ ਨੇ, ਮਿਲ ਕੇ ਜਿਹੜੀਆਂ ਇਹ ਮਿਹਨਤ ਕਰਦੀਆਂ ਨੇ ਅਤੇ ਇਹਨਾਂ ਦਾ ਇੱਕ ਦੂਜੇ ਦਾ ਸਾਥ ਦਿੰਦੀਆਂ ਨੇ। ਇਸ ਤੋਂ ਅੱਗੇ ਇਹਨਾਂ ਦੀ ਇੱਕ ਕਵਿਤਾ ਹੋਰ ਹੈ, ਅਰਦਾਸ। ਤਾਂ ਇਹਦੇ ਵਿੱਚ ਹੁਣ ਤੁਹਾਨੂੰ ਦੱਸਿਆ ਵੀ ਜਿਹੜਾ ਕਵੀ ਹੈ ਉਹ ਧਾਰਮਿਕ ਕਵਿਤਾਵਾਂ ਵੀ ਲਿਖੀਆਂ ਅਤੇ ਦੇਸ਼ ਪਿਆਰ ਦੀਆਂ ਕਵਿਤਾਵਾਂ ਵੀ ਜਿਹੜੀਆਂ ਕਵੀ ਨੇ ਲਿਖੀਆਂ ਨੇ। ਤਾਂ ਇਹਦੇ ਵਿੱਚ ਜਿਹੜਾ ਕਵੀ ਗੁਰਮੁਖ ਸਿੰਘ ਮੁਸਾਫਿਰ ਹੈ ਉਹ ਰੱਬ ਅੱਗੇ ਅਰਦਾਸ ਕਰ ਰਿਹਾ ਹੈ ਕਿ ਉਹ ਰੱਬ ਨੂੰ ਅਰਦਾਸ ਕਰਦੇ ਹੋਏ ਕਹਿ ਰਿਹਾ ਹੈ, ਕਹਿੰਦਾ ਖੱਸ ਲੈ ਤੇਰਾ ਹੀ ਹੈ ਸਮਾਨ ਬੇਸ਼ੱਕ ਖੱਸ ਲੈ। ਉਹ ਰੱਬ ਨੂੰ ਕਹਿ ਰਿਹਾ, ਕਹਿੰਦਾ ਬੇਸ਼ੱਕ ਖੋਹ ਲੈ, ਖੱਸ ਲੈ ਮਤਲਬ ਖੋਹ ਲੈ, ਤੇਰਾ ਹੀ ਹੈ ਸਮਾਨ ਬੇਸ਼ੱਕ ਖੱਸ ਲੈ। ਕਹਿੰਦਾ ਤੂੰ ਹੀ ਮੈਨੂੰ ਇਹ ਜੀਵਨ ਦਿੱਤਾ ਹੈ, ਇਹ ਜ਼ਿੰਦਗੀ ਜਿਹੜੀ ਹੈ ਇਹ ਤੇਰੀ ਹੀ ਹੈ, ਤੂੰ ਬੇਸ਼ੱਕ ਇਸ ਨੂੰ ਮੇਰੇ ਤੋਂ ਖੋਹ ਲੈ। ਬਖਸ਼ਿਆ ਤੇਰਾ ਹੀ ਹੈ ਸਨਮਾਨ ਬੇਸ਼ੱਕ ਖੱਸ ਲੈ। ਜੋ ਇਹ ਮਾਨ ਸਨਮਾਨ ਦੁਨੀਆ ਦੇ ਵਿੱਚ ਕਹਿੰਦਾ ਜਿਹੜਾ ਮੈਨੂੰ ਮਿਲਿਆ ਹੈ ਇਹ ਤੇਰਾ ਹੀ ਬਖਸ਼ਿਆ ਹੋਇਆ ਹੈ, ਇਹ ਤੂੰ ਹੀ ਮੈਨੂੰ ਦਿੱਤਾ ਹੈ, ਤੂੰ ਵੀ ਇਹ ਵੀ ਮੇਥੋਂ ਬੇਸ਼ੱਕ ਚਾਹੇ ਖੋਹ ਲੈ। ਸਿੰਚ ਕੇ ਲਹੂ ਜਿਗਰ ਦਾ ਪਾਲਿਆ ਮੈਂ ਪੋਸਿਆ, ਦਿਲ ਮੇਰੇ ਵਿੱਚ ਲੁਕਿਆ ਅਰਮਾਨ ਬੇਸ਼ੱਕ ਖੱਸ ਲੈ। ਕਹਿੰਦਾ ਜਿਹੜੇ ਮੇਰੇ ਦਿਲ ਦੇ ਵਿੱਚ ਅਰਮਾਨ ਨੇ, ਜਿਨ੍ਹਾਂ ਨੂੰ ਮੈਂ ਆਪਣੇ ਜਿਗਰ ਦੇ ਲਹੂ ਨਾਲ ਪਾਲਿਆ ਹੈ, ਪੋਸਿਆ ਹੈ, ਇਹ ਵੀ ਤੂੰ ਕਹਿੰਦਾ ਚਾਹੇ ਮੇਰੇ ਤੋਂ ਖੋਹ ਲੈ, ਪਰ ਮੈਨੂੰ ਕੀ ਦੇ ਦੇ। ਰੱਬ ਅੱਗੇ ਉਹ ਅਰਦਾਸ ਕਰ ਰਿਹਾ ਵੀ ਇਹ ਸਾਰੀਆਂ ਚੀਜ਼ਾਂ ਅਰਦਾਸ ਕਰ ਰਿਹਾ ਕਵੀ, ਇਹ ਸਾਰੀਆਂ ਚੀਜ਼ਾਂ ਕਹਿੰਦਾ ਤੂੰ ਮੇਰੇ ਤੋਂ ਚਾਹੇ ਬੇਸ਼ੱਕ ਖੋਹ ਲੈ, ਜਿਹੜਾ ਮੇਰਾ ਮਾਨ ਸਨਮਾਨ ਹੈ, ਜੋ ਮੈਨੂੰ ਤੂੰ ਜੀਵਨ ਦਿੱਤਾ ਹੈ, ਮੇਰੇ ਤੋਂ ਕਹਿੰਦਾ ਇਹ ਵੀ ਬੇਸ਼ੱਕ ਖੋਹ ਲੈ। ਖੱਸ ਲੈ ਮਤਲਬ ਖੋਹ ਲੈ। ਤਾਂ ਕਵੀ ਅੱਗੇ ਦੱਸ ਰਿਹਾ ਇਹਦੇ ਵਿੱਚ, ਕਹਿੰਦਾ ਮਾਲਿਕਾ ਸੰਸਾਰ ਤੇਰਾ ਸਵਰਗ ਨਾਲੋਂ ਘੱਟ ਨਹੀਂ। ਕਹਿੰਦਾ ਜਿਹੜਾ ਮਾਲਿਕ ਇਹ ਰੱਬਾ, ਜਿਹੜਾ ਤੇਰਾ ਇਹ ਸੰਸਾਰ ਹੈ, ਇਹ ਜਿਹੜੀ ਤੇਰੀ ਦੁਨੀਆ, ਇਹ ਕਿਸੇ ਸਵਰਗ ਤੋਂ ਘੱਟ ਨਹੀਂ ਹੈ। ਇਹਦੇ 'ਚ ਬਹੁਤ ਕੁਛ ਹੈ, ਬਹੁਤ ਮੌਜਾਂ ਨੇ, ਸਵਾਦ ਨੇ। ਦੇਸ਼ ਦੀ ਇਹ ਐਸ਼ ਦੀ ਇਹ ਖਾਣ ਬੇਸ਼ੱਕ ਖਸ ਲੈ। ਕਹਿੰਦਾ ਇਹਦੇ 'ਚ ਬੜੀ ਜ਼ਿੰਦਗੀ ਦੇ ਵਿੱਚ, ਇਸ ਸੰਸਾਰ ਵਿੱਚ ਬੜੀ ਐਸ਼ ਹੈ, ਬੜੀਆਂ ਮੌਜਾਂ ਨੇ, ਬੜੇ ਸਵਾਦ ਨੇ ਕਹਿੰਦਾ ਇਸ ਜ਼ਿੰਦਗੀ ਦੇ ਵਿੱਚ, ਅਤੇ ਇਹ ਮੌਜਾਂ ਸਵਾਦ ਮੇਰੇ ਤੋਂ ਸਾਰੇ ਖੋਹ ਲੈ, ਕਹਿੰਦਾ ਬੇਸ਼ੱਕ ਖਸ ਲੈ। ਜਾਣਨਾ ਮੈਂ ਜਨਮ ਇਹ ਉੱਤਮ ਚੁਰਾਸੀ ਲੱਖ ਤੋਂ। ਕਹਿੰਦਾ ਮੈਨੂੰ ਪਤਾ ਹੈ ਜਿਹੜਾ ਇਹ ਜਨਮ ਮਿਲਿਆ ਮੈਨੂੰ, ਇਹ ਚੁਰਾਸੀ ਲੱਖ ਜਿਹੜੀਆਂ ਜੋਨੀਆਂ ਨੇ ਇਹ ਭੁਗਤ ਕੇ ਕਹਿੰਦਾ ਮੈਨੂੰ ਇਹ ਜਿਹੜਾ ਜਨਮ ਹੈ ਇਹ ਮਿਲਿਆ। ਬੇਸ਼ੱਕ ਬਖਸ਼ਿਆ ਜਾਮਾ ਤੇਰਾ ਇਨਸਾਨ ਬੇਸ਼ੱਕ ਖਸ ਲੈ। ਕਹਿੰਦਾ ਜਿਹੜਾ ਤੂੰ ਇਹ ਮੈਨੂੰ ਜਾਮਾ ਬਖਸ਼ਿਆ ਬਖਸ਼ਿਆ ਸਰੀਰ ਦਾ, ਇਨਸਾਨ ਦਾ ਜਿਹੜਾ ਤੂੰ ਮੈਨੂੰ ਜਾਮਾ ਬਖਸ਼ਿਆ, ਕਹਿੰਦਾ ਇਹ ਵੀ ਤੂੰ ਚਾਹੇ ਮੇਰੇ ਤੋਂ ਖੋਹ ਲੈ। ਮੈਨੂੰ ਪਤਾ ਕਹਿੰਦਾ ਇਹ ਚੁਰਾਸੀ ਲੱਖ ਜੂਨ ਭੁਗਤ ਕੇ ਇਨਸਾਨ ਦਾ ਜਨਮ ਮਿਲਦਾ ਹੈ, ਅਤੇ ਇਹ ਜਾਮਾ ਜਿਹੜਾ ਇਨਸਾਨ ਦਾ ਜਾਮਾ ਹੈ ਜਿਹੜਾ ਤੂੰ ਮੈਨੂੰ ਬਖਸ਼ਿਆ, ਕਹਿੰਦਾ ਇਹ ਵੀ ਤੂੰ ਬੇਸ਼ੱਕ ਚਾਹੇ ਮੇਰੇ ਤੋਂ ਖੋਹ ਲੈ। ਮਾਣ ਹੈ ਮੈਨੂੰ ਮੇਰੀ ਜਾਦੂ ਬਿਆਨੀ 'ਤੇ ਬੜਾ। ਹੁਣ ਇਹਦੇ 'ਚ ਕਵੀ ਕੀ ਕਹਿ ਰਿਹਾ? ਕਹਿੰਦਾ ਕਵੀ ਤਾਂ ਇੱਕ ਰਾਈਟਰ ਹੈ, ਉਹ ਲਿਖਦਾ, ਕਵਿਤਾਵਾਂ ਲਿਖਦਾ, ਤਾਂ ਉਹ ਕਹਿੰਦਾ ਹੈ, ਕਹਿੰਦਾ ਜਿਹੜੀ ਮੈਂ ਇਹ ਜਾਦੂ ਭਰੀ ਜਿਹੜੀ ਮੇਰੀ ਬਿਆਨ ਹੈ, ਜਿਹੜਾ ਮੈਂ ਇੰਨਾ ਸੋਹਣਾ ਜਾਦੂ ਦੇ ਨਾਲ ਮੇਰੀ ਲਫ਼ਜ਼ਾਂ ਦੇ ਵਿੱਚ ਜਾਦੂ ਹੈ, ਮੇਰੀ ਕਵਿਤਾਵਾਂ ਮੇਰੀਆਂ ਰਵਾਨੀ ਦੇ ਵਿੱਚ ਜਾਦੂ ਹੈ, ਅਤੇ ਬੇਅਸਰ ਕਰ ਦੇ ਬੇਸ਼ੱਕ ਇਹ ਮਾਣ ਬੇਸ਼ੱਕ ਖਸ ਲੈ। ਕਹਿੰਦਾ ਚਾਹੇ ਤੂੰ ਇਹਨੂੰ ਵੀ ਬੇਅਸਰ ਕਰ ਦੇ, ਇਹ ਮਾਣ ਵੀ ਮੇਰੇ ਤੋਂ ਖੋਹ ਲੈ। ਕਹਿੰਦਾ ਜਿਹੜਾ ਮੈਂ ਇੰਨਾ ਮੇਰੇ ਉਹਦੇ ਅੰਦਰ ਮੇਰੀ ਕਵਿਤਾਵਾਂ ਮੇਰੀ ਵਾਰਤਕ ਵਿੱਚ ਜੋ ਇੰਨਾ ਕਹਿੰਦਾ ਮੇਰੇ ਅੰਦਰ ਮਾਣ ਹੈ, ਜੋ ਮੈਨੂੰ ਮਾਣ ਮਿਲਿਆ ਹੋਇਆ ਮੇਰੀ ਲਿਖਾਈ ਦੇ ਉੱਤੇ, ਮੇਰੀ ਬਿਆਨੀ 'ਤੇ ਜੋ ਮੈਂ ਬਿਆਨ ਕਰਦਾ, ਇਹ ਵੀ ਤੂੰ ਕਹਿੰਦਾ ਚਾਹੇ ਮੇਰੇ ਤੋਂ ਖੋਹ ਲੈ। ਹੁਜਤਾਂ ਦਲੀਲਾਂ ਫਲਸਫੇ ਮਰਜ਼ਾਂ ਦਿਮਾਗੀ ਲੱਗੀਆਂ, ਉਲਟ ਛੱਡ ਖੋਪੜੀ ਸਭ ਗਿਆਨ ਬੇਸ਼ੱਕ ਖਸ ਲੈ। ਕਹਿੰਦਾ ਇਹ ਜਿਹੜੀਆਂ ਹੁਜਤਾਂ, ਦਲੀਲਾਂ, ਫਲਸਫੇ, ਮਰਜ਼ਾਂ ਜਿਹੜੀਆਂ ਮੈਂ ਆਪਣੀ ਆਪਣੀ ਉਹਦੇ 'ਚ ਲਿਖਦਾ, ਬਿਆਨਾਂ ਵਿੱਚ ਲਿਖਦਾ, ਜਿਹੜੀ ਜਾਦੂ ਭਰੀ ਬਿਆਨੀ ਮੇਰੀ ਹੈ ਲਿਖਣ ਦੀ, ਉਹਦੇ ਵਿੱਚ ਮੈਂ ਇਹ ਵੱਡੇ ਵੱਡੇ ਫਲਸਫੇ, ਦਲੀਲਾਂ ਦੇਣਾ, ਹੁਜਤਾਂ ਦੇਣਾ, ਮੇਰੇ ਦਿਮਾਗ ਦੀ ਜਿਹੜੀ ਇਹ ਉਪਜ ਹੈ, ਮੈਂ ਆਪਣੇ ਦਿਮਾਗ ਦੇ ਨਾਲ ਵੱਡੀਆਂ ਵੱਡੀਆਂ ਚੀਜ਼ਾਂ ਲਿਖਦਾ। ਕਹਿੰਦਾ ਉਲਟ ਛੱਡ ਖੋਪੜੀ, ਕਹਿੰਦਾ ਇਹ ਚਾਹੇ ਮੇਰੀ ਖੋਪੜੀ ਜਿਹੜੀ ਉਲਟ ਛੱਡ, ਖੋਪੜੀ ਉਲਟ ਛੱਡ ਮਤਲਬ ਇਹਦੇ ਦਿਮਾਗ 'ਚੋਂ ਸਭ ਖੋਹ ਲੈ, ਇਹ ਮੇਰੀ ਖੋਪੜੀ ਨੂੰ ਉਲਟਾ ਦੇ, ਇਹਨੂੰ ਖਾਲੀ ਕਰ ਦੇ। ਕਹਿੰਦੇ ਇਹਦੇ ਅੰਦਰ ਜੋ ਮੇਰੇ ਦਿਮਾਗ ਦੇ ਅੰਦਰ ਭਰਿਆ ਹੋਇਆ ਮੈਂ ਬਹੁਤ ਕੁਛ ਲਿਖਦਾ, ਬਹੁਤ ਕੁਛ ਮੈਨੂੰ ਮਾਣ ਹੈ ਇਹਨਾਂ ਚੀਜ਼ਾਂ ਦਾ, ਇਹ ਕਹਿੰਦਾ ਚਾਹੇ ਮੇਰੀ ਤੂੰ ਖੋਪੜੀ ਜਿਹੜੀ ਹੈ ਉਲਟ ਦੇ, ਇਹਨੂੰ ਕੱਢ ਦੇ। ਕਹਿੰਦਾ ਤੂੰ ਇਸ ਮੇਰੀ ਖੋਪੜੀ ਦੇ ਵਿੱਚੋਂ ਕੱਢ ਦੇ ਅਤੇ ਇਹ ਜਿਹੜਾ ਮੇਰਾ ਗਿਆਨ ਹੈ ਤੂੰ ਇਹ ਵੀ ਬੇਸ਼ੱਕ ਜਿਹੜਾ ਤੂੰ ਮੇਰੇ ਤੋਂ ਖੋਹ ਲੈ। ਕਹਿੰਦਾ ਮੋਹ ਦੀਆਂ ਕੜੀਆਂ ਦੇ ਵਿੱਚ ਲੰਮੀ ਉਮਰ ਇੱਕ ਕੈਦ ਹੈ। ਕਹਿੰਦਾ ਜਿਹੜਾ ਇਹ ਇਨਸਾਨ ਦੀ ਜਿਹੜੀ ਜ਼ਿੰਦਗੀ ਹੈ, ਇਹ ਜਿਹੜੀ ਮੋਹ ਦੇ ਵਿੱਚ ਇੱਕ ਫਸੀ ਹੋਈ ਹੈ। ਇਨਸਾਨ ਦੀ ਜ਼ਿੰਦਗੀ ਜਿਹਦੇ ਵਿੱਚ ਕਿਹਦੇ 'ਚ ਫਸੀ ਹੋਈ? ਜ਼ਿੰਦਗੀ ਦੇ ਮੋਹ ਮਾਇਆ ਦੇ ਵਿੱਚ ਜਿਹੜੀ ਇਹ ਇਨਸਾਨ ਦੀ ਜ਼ਿੰਦਗੀ ਹੈ ਇਹ ਫਸੀ ਹੋਈ ਹੈ। ਕਹਿੰਦਾ।
ਮੋਹ ਦੀਆਂ ਕੜੀਆਂ ਦੇ ਵਿੱਚ ਲੰਮੀ ਉਮਰ ਇੱਕ ਕੈਦ ਹੈ। ਜਿਹੜੇ ਇਸ ਜ਼ਿੰਦਗੀ ਹੈ, ਇਹ ਇੱਕ ਮੋਹ ਦੇ ਵਿੱਚ ਫਸੀ ਹੋਈ ਹੈ, ਇੱਕ ਜੰਜਾਲ ਦੇ ਮੋਹ ਪਿਆਰ ਦੇ ਮਮਤਾ ਦੇ ਵਿੱਚ ਕਹਿੰਦੇ ਜਿਹੜੀ ਜ਼ਿੰਦਗੀ ਫਸੀ ਹੋਈ ਹੈ ਤੇ ਉਮਰ ਜਿਹੜੀ ਹੈ ਇਹਨਾਂ ਦੇ ਵਿੱਚ ਹੀ ਕੈਦ ਹੋ ਕੇ ਰਹਿ ਗਈ ਹੈ ਕਿ ਇਨਸਾਨ ਜਿਹੜਾ ਹਮੇਸ਼ਾ ਮੋਹ ਮਮਤਾ 'ਚ ਹੀ ਫਸਿਆ ਰਹਿੰਦਾ ਹੈ। ਖਸ ਲੈ ਮੇਰੀ ਜਵਾਨੀ ਪ੍ਰਾਣ ਬੇਸ਼ੱਕ ਖਸ ਲੈ, ਕਹਿੰਦਾ ਤੂੰ ਬੇਸ਼ੱਕ ਮੇਰੀ ਜਵਾਨੀ ਲੈ ਲੈ, ਮੇਰੀ ਜ਼ਿੰਦਗੀ ਲੈ ਲੈ, ਮੇਰੀ ਜਾਨ ਲੈ ਲੈ, ਬੇਸ਼ੱਕ ਮੇਰੇ ਤੋਂ ਖੋਹ ਲੈ, ਇੱਕ ਬਖਸ਼ ਦੇ ਸਿਰਫ ਇੱਕ ਦੌਲਤ ਵਤਨ ਦੇ ਪਿਆਰ ਦੀ। ਤਾਂ ਹੁਣ ਇਹਦੇ 'ਚ ਕਵੀ ਕੀ ਕਹਿੰਦਾ ਹੈ ਕਿ ਤੂੰ ਇਹ ਮੇਰੇ ਤੋਂ ਸਭ ਕੁਝ ਖੋਹ ਲੈ, ਮੇਰੀ ਜਾਨ ਲੈ ਲੈ, ਮੇਰੀ ਜ਼ਿੰਦਗੀ ਲੈ ਲੈ, ਜੋ ਮੇਰੇ ਕੋਲ ਗਿਆਨ ਹੈ ਮੇਰਾ ਉਹ ਵੀ ਖੋਹ ਲੈ, ਤੇ ਚਾਹੇ ਮੈਨੂੰ ਜਿਹੜਾ ਇਹ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਜਿਹੜਾ ਮੈਨੂੰ ਇਹ ਜਾਮਾ ਮਿਲਿਆ, ਇਨਸਾਨੀ ਜਾਮਾ ਮਿਲਿਆ, ਤੂੰ ਮੈਥੋਂ ਇਹ ਵੀ ਖੋਹ ਲੈ, ਬਸ ਕੀ ਬਖਸ਼ ਦੇ ਮੈਨੂੰ? ਕਿਉਂਕਿ ਇਹਦੇ ਵਿੱਚ ਕਵੀ ਜਿਹੜਾ ਹੈ ਦੇਸ਼ ਪਿਆਰ ਦੇ ਰੰਗ 'ਚ ਰੰਗਿਆ ਹੋਇਆ ਹੈ, ਤਾਂ ਉਹ ਕਹਿ ਰਿਹਾ ਹੈ ਕਿ ਬਸ ਤੂੰ ਮੈਨੂੰ ਸਿਰਫ ਇੱਕ ਚੀਜ਼ ਬਖਸ਼ ਦੇ, ਇੱਕ ਬਖਸ਼ ਦੇ ਸਿਰਫ ਇੱਕ ਦੌਲਤ ਵਤਨ ਦੇ ਪਿਆਰ ਦੀ। ਕਹਿੰਦਾ ਮੈਨੂੰ ਵਤਨ ਦੇ ਪਿਆਰ ਦੀ ਇੱਕ ਦੌਲਤ ਦੇ ਦੇ ਕਿ ਮੈਂ ਆਪਣੇ ਦੇਸ਼ ਨੂੰ ਬਹੁਤ ਪਿਆਰ ਕਰਦਾ ਹਾਂ, ਮੈਨੂੰ ਸਿਰਫ ਉਹਦੇ ਪਿਆਰ ਦੀ ਦੌਲਤ ਦੇ ਦੇ, ਬਾਕੀ ਤੂੰ ਮੇਰੇ ਤੋਂ ਸਭ ਕੁਝ ਖੋਹ ਲੈ। ਫਿਰ ਬੇਸ਼ੱਕ ਮਰਜ਼ੀ ਤੇਰੀ ਜਿੰਦ ਜਾਨ ਬੇਸ਼ੱਕ ਖਸ ਲੈ। ਉਹ ਕਹਿੰਦਾ ਫਿਰ ਤੇਰੀ ਮਰਜ਼ੀ ਹੈ, ਤੂੰ ਮੈਨੂੰ ਸਿਰਫ ਇੱਕ ਦੌਲਤ ਜਿਹੜੀ ਹੈ ਵਤਨ ਦੇ ਪਿਆਰ ਦੀ ਇੱਕ ਦੌਲਤ ਮੈਨੂੰ ਦੇ ਦੇ, ਉਸ ਤੋਂ ਬਾਅਦ ਤੂੰ ਚਾਹੇ ਮੇਰੇ ਤੋਂ, ਤੇਰੀ ਮਰਜ਼ੀ ਹੈ, ਤੂੰ ਮੇਰੀ ਜਿੰਦ ਜਾਨ ਸਭ ਕੁਝ ਖੋਹ ਲੈ, ਪਰ ਮੈਨੂੰ ਵਤਨ ਦੇ ਪਿਆਰ ਦੀ ਦੌਲਤ ਦੇ ਦੇ, ਮੈਨੂੰ ਆਪਣੇ ਦੇਸ਼ ਨਾਲ ਪਿਆਰ ਕਰਨ ਦੀ ਜਿਹੜੀ ਹੈ ਇੱਕ ਹਿੰਮਤ, ਇੱਕ ਤਾਕਤ ਉਹ ਦੇ ਦੇ, ਬਾਕੀ ਤੂੰ ਸਭ ਕੁਝ ਮੇਰੇ ਤੋਂ ਖੋਹ ਲੈ। ਤਾਂ ਇਸ ਤਰ੍ਹਾਂ ਜਿਹੜਾ ਕਵੀ ਹੈ, ਇਹਨਾਂ ਦੀ ਦੋ ਕਵਿਤਾਵਾਂ ਜਿਹੜੀ ਕੀੜੀ ਅਤੇ ਅਰਦਾਸ ਦੀ ਆਪਾਂ ਲਾਈਨ ਟੂ ਲਾਈਨ ਵਿਆਖਿਆ ਕੀਤੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ। Thanks for watching.